ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਹਲ, ਤਵੀਆਂ, ਟਰੈਕਟਰ, ਟਰਾਲੀ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ 5-7 ਫੋਟੋਆਂ ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦੇਵਾਂਗੇ। Thank you very much ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਸਵਰਾਜ 855 ਟਰੈਕਟਰ ਹੈ 4 ਸਟਾਰ, Arjun 555 ਟਰੈਕਟਰ ਹੈ, Eicher 241 ਟਰੈਕਟਰ ਹੈ, 11 ਫੁੱਟੀ ਟਰਾਲੀ ਹੈ ਤੇ ਇੱਕ KSA ਦਾ ਤੂੜੀ ਵਾਲਾ ਰੀਪਰ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਸਵਰਾਜ 855 ਟਰੈਕਟਰ ਬਾਰੇ। ਸਵਰਾਜ ਵੀਰੇ 855 4 ਸਟਾਰ ਟਰੈਕਟਰ ਹੈ, 2012 ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ 80 ਪੈਸੇ ਟਾਇਰ ਨੇ ਵੀਰੇ ਪਿਛਲੇ MRF company ਦੇ, ਅਗਲੇ ਟਾਇਰ ਨਾਲ ਦੇ ਨੇ 30 ਪੈਸੇ। ਬਿਲਕੁਲ A class condition ਦੇ ਵਿੱਚ ਟਰੈਕਟਰ ਹੈ। ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ। ਬਾਡੀ ਚਾਸੀ ਲਿੰਕਾਂ ਦਾ ਕੋਈ ਸਕ੍ਰੈਚ ਤੱਕ ਨਹੀਂ ਟਰੈਕਟਰ ਤੇ, ਕਿਤੋਂ ਕੋਈ ਪੇਂਟ ਲਿਆ ਨਹੀਂ, ਕਿਤੇ ਦੁਬਾਰਾ ਪੇਂਟ ਨਹੀਂ ਹੋਇਆ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਹੈ। ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਹੈ ਟਰੈਕਟਰ ਦਾ। ਇੰਜਨ ਪੰਪ ਗੇਅਰ ਸਾਰਾ ਓਕੇ ਹੈ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਟਰੈਕਟਰ ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। ਪੂਰੀ A class condition ਦੇ ਵਿੱਚ ਚੱਲਦਾ ਵੀਰੇ, ਕੋਈ ਬਲੋ ਨਹੀਂ ਮਾਰਦਾ, ਕੋਈ ਇੰਜਨ ਡਾਊਨ ਨਹੀਂ, ਬਿਲਕੁਲ ਵਧੀਆ ਸਾਂਭ ਕੇ ਰੱਖਿਆ ਗਿਆ ਟਰੈਕਟਰ ਹੈ, ਇੱਕਦਮ ਸਿੱਕੇ ਬੰਦ। ਡਬਲ ਕਲੱਚ ਹੈ ਵੀਰੇ ਟਰੈਕਟਰ, ਰਿਵਰਸ PTO ਦੇ ਨਾਲ, power steering, power brake, centre gear, ਬਿਲਕੁਲ A class condition ਹੈ। ਏਰੀਆ ਵੀਰੇ ਸਮਾਣਾ ਏਰੀਆ ਵੀਰਾਂ ਦਾ, ਜ਼ਿਲ੍ਹਾ ਪਟਿਆਲਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 4,10,000 ਰੁਪਇਆ, ਬਾਕੀ ਹਲਕਾ ਫੁਲਕਾ ਲੈਸ ਹੋ ਜੂ ਮੌਕੇ ਤੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ, Eicher 241 ਟਰੈਕਟਰ ਹੈ ਵੀਰੇ, 2002 ਮਾਡਲ। ਟਰੈਕਟਰ ਦੇ ਜਿਹੜੇ ਟਾਇਰ ਨੇ ਬਿਲਕੁਲ ਨਵੇਂ ਟਾਇਰ ਹੈ ਵੀਰੇ, ਬਿਲਕੁਲ A class condition ਦੇ ਵਿੱਚ ਓਕੇ ਟਰੈਕਟਰ ਹੈ, ਕੋਈ ਕਮੀ ਪੇਸ਼ੀ ਨਹੀਂ। ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ ਵੀਰੇ, ਬਾਡੀ ਚਾਸੀ ਦਾ ਕਿਤੋਂ ਦੁਬਾਰਾ ਪੇਂਟ ਨਹੀਂ ਹੋਇਆ ਟਰੈਕਟਰ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਬਿਲਕੁਲ ਵਧੀਆ ਸਾਫ ਸੁਥਰਾ ਟਰੈਕਟਰ ਹੈ। ਇੰਜਨ ਪੰਪ ਗੇਅਰ ਵੀਰੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ।
ਪੂਰਾ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਵੀਰੇ, ਬਿਲਕੁਲ ਵਧੀਆ ਸਾਫ ਸੁਥਰਾ ਟਰੈਕਟਰ ਹੈ, ਕਿਤੋਂ ਲੀਕ ਫੀਕ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਹੈ, ਕੋਈ ਬਲੋ ਨਹੀਂ ਮਾਰਦਾ ਵੀਰੇ, ਕੋਈ ਇੰਜਨ ਨਹੀਂ ਡਾਊਨ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਏਰੀਆ ਵੀਰੇ ਪੱਖੋ ਕਲਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਬਰਨਾਲਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ ਜਿਹੜੀ 1,55,000 ਰੁਪਿਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ Arjun 555 Power ਟਰੈਕਟਰ ਹੈ ਵੀਰੇ, 2017 ਮਾਡਲ, ਬਿਲਕੁਲ A class condition ਦੇ ਵਿੱਚ ਟਰੈਕਟਰ ਹੈ। 500 ਘੰਟੇ ਚੱਲਿਆ ਹੋਇਆ ਵੀਰੇ। ਟਰੈਕਟਰ ਦੇ ਜਿਹੜੇ ਟਾਇਰ ਨੇ 90 ਪੈਸੇ ਟਾਇਰ ਨੇ, 16 9 28 ਦੇ, ਬਿਲਕੁਲ ਓਕੇ ਕੰਡੀਸ਼ਨ ਹੈ। ਰੰਗ ਪੇਂਟ ਵੀਰੇ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ, ਕਿਤੋਂ ਦੁਬਾਰੇ ਨਹੀਂ ਪੇਂਟ ਹੋਇਆ, ਕਿਤੋਂ ਪੇਂਟ ਲਿਆ ਨਹੀਂ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਸਿਰਫ 500 ਘੰਟੇ ਚੱਲਿਆ ਹੋਇਆ ਵੀਰੇ ਟਰੈਕਟਰ, ਬਿਲਕੁਲ ਘੱਟ ਯੂਜ਼ ਹੋਇਆ, ਆਮ ਨਾਰਮਲ ਖੇਤੀ ਦੇ ਕੰਮ ਤੇ ਯੂਜ਼ ਹੋਇਆ ਟਰੈਕਟਰ, ਕੋਈ ਮਸ਼ੀਨ ਤੇ ਨਹੀਂ ਚੱਲਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਦਾ ਟਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ। 57 horse power, power steering, power brake, double clutch, reverse PTO ਦੇ ਨਾਲ ਬਿਲਕੁਲ A class condition ਦੇ ਵਿੱਚ ਹੈ। ਕੁਝ ਪਰਸਨਲ ਇਸ਼ੂ ਕਰਕੇ ਵੀਰ ਟਰੈਕਟਰ ਸੇਲ ਕਰ ਰਹੇ ਨੇ ਵੀਰੇ, ਵੈਸੇ ਟਰੈਕਟਰ ਦੇ ਵਿੱਚ ਕਮੀ ਕੋਈ ਨਹੀਂ, ਬਿਲਕੁਲ A class condition ਦੇ ਵਿੱਚ ਚੱਲਦਾ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਨਵਾਂ ਟਰੈਕਟਰ ਹੈ ਵੀਰੇ ਬਿਲਕੁਲ। ਏਰੀਆ ਵੀਰੇ ਧਲੇਵਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਮਾਨਸਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ 5,60,000 ਰੁਪਇਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। Thank you ਵੀਰੇ। ਨਾਲ ਹੀ ਵੀਰੇ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you very much ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਤੂੜੀ ਵਾਲਾ ਰੀਪਰ ਦਿਖਾ ਰਹੇ ਹਾਂ। KSA ਦਾ ਤੂੜੀ ਵਾਲਾ ਰੀਪਰ ਹੈ ਵੀਰੇ, 2015 ਮਾਡਲ, ਬਿਲਕੁਲ A class condition ਦੇ ਵਿੱਚ ਰੀਪਰ ਹੈ ਵੀਰੇ। ਸਾਰਾ ਨਾਲ ਦਾ ਓਰੀਜਨਲ ਪੇਂਟ ਹੈ ਰੀਪਰ ਦਾ, ਬਾਡੀ ਚਾਸੀ ਦਾ। ਬਾਕੀ ਤੁਸੀਂ ਬਾਡੀ ਚਾਸੀ ਦੀ ਕੰਡੀਸ਼ਨ ਦੇਖ ਹੀ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ। ਕੋਈ ਕਿਤੇ ਜਰ ਨਹੀਂ ਵੀਰੇ, ਕੋਈ ਟੁੱਟ ਭੱਜ ਨਹੀਂ, ਕਿਤੋਂ ਗਲਿਆ ਸੜਿਆ ਨਹੀਂ, ਬਿਲਕੁਲ A class condition ਦੇ ਵਿੱਚ ਰੀਪਰ ਹੈ। ਰਿਪੇਅਰ ਵਗੈਰਾ ਵੀਰੇ ਰੀਪਰ ਦੀ ਸਾਰੀ ਹੋਈ ਹੈ ਤਕਰੀਬਨ, ਹਲਕੇ ਫੁਲਕੇ ਬਲੇਡ ਦੀਆਂ ਸਾਈਡਾਂ ਚੇਂਜ ਹੋਣ ਵਾਲੀਆਂ ਨੇ। ਬਾਕੀ ਵੀਰੇ ਜਾਲ ਪੱਖਾ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਬੈਲਟਾਂ ਵਗੈਰਾ ਬੈਰਿੰਗ ਸਭ ਓਕੇ ਹੈ ਵੀਰੇ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਰੀਪਰ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ, ਚਲਾ ਕੇ ਚੈੱਕ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਪੂਰਾ ਸ਼ੁੱਧ ਰੀਪਰ ਹੈ ਵੀਰੇ, ਪੂਰੀ ਵਧੀਆ ਟੌਪ ਕਲਾਸ ਦੀ ਤੂੜੀ ਬਣਾਉਂਦਾ।
70 ਪੈਸੇ ਦੇ ਕਰੀਬ ਟਾਇਰ ਹੈ ਵੀਰੇ, ਬਿਲਕੁਲ ਬੇਦਾਗ ਸਾਫ ਸੁਥਰੇ ਟਾਇਰ ਹੈ। ਏਰੀਆ ਵੀਰੇ ਕਾਕੂ ਵਾਲਾ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਇਹ ਰੀਪਰ ਖੜਾ ਹੈ। ਰੀਪਰ ਦੀ ਕੀਮਤ ਰੱਖੀ ਗਈ ਹੈ ਜਿਹੜੀ 1,70,000 ਰੁਪਇਆ, ਬਾਕੀ ਹਲਕਾ ਫੁਲਕਾ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਰੀਪਰ ਹੈ ਵੀਰੇ। Thank you. ਹਾਂਜੀ ਵੀਰੇ, ਆਪਾਂ ਇਧਰ ਨੂੰ ਟਰਾਲੀ ਦਿਖਾ ਰਹੇ ਹਾਂ। 11 ਬਾਈ 6 ਫੁੱਟ ਦੀ ਟਰਾਲੀ ਹੈ ਵੀਰੇ, 2014 ਮਾਡਲ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਟਰਾਲੀ ਦੇ ਜਿਹੜੇ ਟਾਇਰ ਨੇ ਡਬਲ ਟਾਇਰੀ ਟਰਾਲੀ ਹੈ ਵੀਰੇ, 40 ਪੈਸੇ ਟਾਇਰ ਨੇ, ਬਿਲਕੁਲ ਬੇਦਾਗ, ਬਿਨਾਂ ਕਿਸੇ ਕੱਟ ਤੋਂ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਪੂਰਾ ਟੌਪ ਕਲਾਸ ਦਾ ਹੈਵੀ ਲਿਫਟ ਪੰਪ ਲੱਗਿਆ ਹੋਇਆ ਵੀਰੇ, ਪੂਰੇ ਵਧੀਆ ਟੌਪ ਕਲਾਸ ਦੇ ਹੈਵੀ ਗਾਡਰ ਚੈਨਲ ਨੇ। ਪੂਰਾ ਵਧੀਆ ਸਾਫ ਸੁਥਰਾ ਫਰਸ਼ ਹੈ ਵੀਰੇ, ਵਧੀਆ ਕੁਆਲਿਟੀ ਦੀ ਚਾਦਰ ਲੱਗੀ ਹੋਈ ਹੈ, ਕੋਈ ਕਿਤੇ ਜਰ ਨਹੀਂ, ਕੋਈ ਟੁੱਟ ਭੱਜ ਨਹੀਂ, ਕੋਈ ਡੈਮੇਜ ਨਹੀਂ, ਕੋਈ ਡੈਂਟ ਨਹੀਂ। ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਫਰਸ਼ ਚਾਦਰ ਪਈ ਹੈ ਵੀਰੇ, ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ। ਰੰਗ ਪੇਂਟ ਸਾਰਾ ਨਾਲ ਦਾ ਓਰੀਜਨਲ ਹੈ ਵੀਰੇ। ਕੰਡੀਸ਼ਨ ਤੁਸੀਂ ਟਰਾਲੀ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪੂਰੀ ਵਧੀਆ ਟੌਪ ਕਲਾਸ ਦੀ ਸਾਫ ਸੁਥਰੀ ਟਰਾਲੀ ਹੈ। ਏਰੀਆ ਵੀਰੇ ਖੋਖਰ ਪਿੰਡ ਹੈ ਵੀਰਾਂ ਦਾ, ਜ਼ਿਲ੍ਹਾ ਸੰਗਰੂਰ, ਉੱਥੇ ਟਰਾਲੀ ਖੜੀ ਹੈ। ਟਰਾਲੀ ਦੀ ਜਿਹੜੀ ਕੀਮਤ ਰੱਖੀ ਗਈ ਹੈ 1,10,000 ਰੁਪਇਆ, ਬਾਕੀ ਮੌਕੇ ਤੇ ਲੈਸ ਵੀ ਹੋ ਜੂਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਸਾਫ ਸੁਥਰੀ ਏ ਕਲਾਸ ਕੰਡੀਸ਼ਨ ਦੇ ਵਿੱਚ ਟਰਾਲੀ ਹੈ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਾਲੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਾਲ ਹੀ ਵੀਰੇ ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਲੈ ਕੇ ਆ ਸਕੀਏ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਵੀਡੀਓ ਅੱਗੇ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ ਤੇ ਉਹਨਾਂ ਨੂੰ ਮਸ਼ੀਨਰੀ ਖਰੀਦਣ ਦੇ ਵਿੱਚ ਫਾਇਦਾ ਹੋ ਸਕੇ। ਸੋ thank you ਵੀਰੇ, ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। Thank you very much.